ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਭੈਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ ਜੀ। ਤੇ ਮੈਂ ਇੱਕ ਬਾਂਹ ਦਾ ਡਿਜ਼ਾਈਨ ਤਿਆਰ ਕਰ ਰਹੀ ਸੀਗੀ। ਬਹੁਤ ਹੀ ਸੌਖਾ ਤੇ ਸਿੰਪਲ ਹੈ ਜੀ। ਤੁਸੀਂ ਵੀ ਇਵੇਂ ਦਾ ਕੋਈ ਵੀ ਡਿਜ਼ਾਈਨ ਆਪਣੇ ਕੁੜਤੀ 'ਤੇ ਬਣਾ ਸਕਦੇ ਹੋ। ਤੇ ਕਈ ਦਿਨਾਂ ਬਾਅਦ ਮੈਂ ਕੁਝ ਦੱਸਣ ਲੱਗੀ ਹਾਂ, ਬਹੁਤ ਦਿਨਾਂ ਬਾਅਦ ਮੈਂ ਵੀਡੀਓ ਬਣਾ ਰਹੀ ਹਾਂ, ਨਹੀਂ ਤਾਂ ਸ਼ੋਰਟਸ ਪਾਈ ਜਾਂਦੇ ਆ, ਵੀਡੀਓ ਬਣਾਉਣ ਦਾ ਜੀ ਟਾਈਮ ਨਹੀਂ ਲੱਗਦਾ ਹੈਗਾ। ਆਹ ਦੇਖੋ ਜੀ, ਤੇ ਆਹ ਨਾ ਬਹੁਤ ਹੀ ਸੌਖਾ ਹੈ ਜੀ, ਦੇਖਣ ਨੂੰ ਹਰੇਕ ਚੀਜ਼ ਵੀ ਲੱਗਦੀ ਹੈ ਪਤਾ ਨਹੀਂ ਕਿਵੇਂ ਬਣਾਈ ਹੋਊਗੀ, ਪਰ ਜਦ ਆਪਾਂ ਬਣਾਉਂਦੇ ਹਾਂ ਬਹੁਤ ਸਿੰਪਲ ਅਤੇ ਸੌਖੀ ਹੁੰਦੀ ਆ ਉਹ। ਦੇਖੋ ਤੁਸੀਂ ਨਾ ਇਵੇਂ ਬਣਾ ਸਕਦੇ ਹੋ ਜਿਵੇਂ ਇਹ ਬਣਾਇਆ। ਦੇਖੋ ਇਹ ਪੁੱਠੇ ਪਾਸੇ ਲੱਗ ਕੇ ਸਿੱਧੇ ਪਾਸੇ ਪਲਟਿਆ ਜਾਂਦਾ ਜੀ। ਆਹ ਮੈਂ ਬਣਾ ਰਹੀ ਸੀਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਆਹ ਦੇਖੋ ਤੁਸੀਂ ਨਾ ਕੋਈ ਵੀ ਇਵੇਂ ਉਹ ਲੈ ਲੈਣਾ, ਕੋਈ ਵੀ ਸੋਰੀ, ਇਵੇਂ ਨਾ ਤੁਸੀਂ ਪੇਸਟਿੰਗ ਪੇਪਰ ਲੈ ਲੈਣਾ ਜੀ। ਪੇਸਟਿੰਗ ਪੇਪਰ ਨੂੰ ਪ੍ਰੈਸ ਨਾਲ ਚੰਗੀ ਤਰ੍ਹਾਂ ਇਹਦੇ 'ਤੇ ਚਿਪਕਾ ਲੈਣਾ ਕੱਪੜੇ ਦੇ। ਤੁਸੀਂ ਕੱਪੜੇ 'ਤੇ ਜਿੰਨਾ ਤੁਸੀਂ ਵੀ ਕਫ ਆਹ ਤਿਆਰ ਕਰਨਾ ਚਾਹੁੰਦੇ ਹੋ, ਉਹ ਤੋਂ ਤੁਸੀਂ 1 ਇੰਚ ਵੱਧ ਲੈਣਾ ਜੀ। ਉਹ ਤੋਂ ਤੁਸੀਂ 1 ਇੰਚ ਵੱਧ ਲੈਣਾ ਤਾਂ ਕਿ ਅੱਧਾ ਇੰਚ ਆਪਾਂ ਇੱਧਰੋਂ ਫੋਲਡ ਕਰਨਾ ਅਤੇ ਅੱਧਾ ਇੰਚ ਇਹ ਇੱਧਰੋਂ ਵਿੱਚ ਆਊਗਾ ਜੀ। ਤੁਸੀਂ ਆਪਣੇ ਚਾਹੇ ਤੁਸੀਂ ਇਹ ਤੋਂ ਘੱਟ ਵੀ ਲੈ ਸਕਦੇ ਹੋ, ਤੁਸੀਂ ਵੱਧ ਵੀ ਲੈ ਸਕਦੇ ਹੋ। ਆਹ ਦੇਖੋ ਜੀ, ਇਹ ਮੇਰਾ 2 ਇੰਚ ਦਾ, ਮੈਂ 3 ਇੰਚ ਇਹਦਾ ਪੂਰੀ ਆਹ ਰੱਖਿਆ ਸੀਗਾ, 3 ਇੰਚ, ਤਾਂ ਆਹ ਥੋੜ੍ਹਾ ਵੱਧ ਹੈ ਇਹ ਵਾਲਾ, ਮੈਂ ਵਿੱਚ ਫੋਲਡ ਕਰਦਾ, ਮੈਨੂੰ ਚੌੜਾ ਲੱਗਿਆ, ਮੈਂ ਇਹ ਘਟਾ ਤਿਆ ਸੀਗਾ ਫਿਰ ਥੋੜ੍ਹਾ, ਮੈਂ ਇਹ 2 ਇੰਚ ਦਾ ਰੱਖਿਆ ਜੀ। ਤੁਸੀਂ ਵੀ ਨਾ ਇਹ 2 ਇੰਚ ਰੱਖ ਸਕਦੇ ਹੋ, ਚਾਹੇ 2.5 ਇੰਚ, ਜਿੰਨਾ ਇਹ ਤੋਂ ਘੱਟ ਵੀ 1.5 ਇੰਚ ਦਾ ਵੀ ਰੱਖ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕਿੰਨਾ ਚੌੜਾ ਰੱਖਣਾ ਹੈ ਜੀ। ਇਹ ਤੁਸੀਂ ਐਵੇਂ ਰੱਖ ਕੇ ਤੁਸੀਂ ਨਾ ਇਵੇਂ ਵੀ ਦਾ ਪੈਨ ਨਾਲ ਵੀ ਦਾ ਜਾਂ ਯੂ ਦਾ ਜਿਹੜਾ ਵੀ ਤੁਸੀਂ ਨਿਸ਼ਾਨ ਲਗਾਉਣਾ ਤੁਸੀਂ ਲਗਾ ਸਕਦੇ ਹੋ। ਮੈਂ ਵੀ ਦਾ ਲਗਾਇਆ ਇਹ, ਤੁਸੀਂ ਇਵੇਂ ਦਾ ਨਿਸ਼ਾਨ ਪੈਨ ਨਾਲ ਲਗਾ ਸਕਦੇ। ਇਹ ਮੇਰੀ ਅੱਧਾ ਅੱਧਾ ਇੰਚ ਇਹ ਇੱਧਰੋਂ ਹੈ, ਜਿਵੇਂ ਕਿ ਨਾ ਮੈਂ ਤੁਹਾਨੂੰ ਇੱਥੇ ਕਰਕੇ ਦਿਖਾ ਦਿੰਦੀ ਹਾਂ। ਦੇਖੋ ਜੀ, ਅੱਧਾ ਇੰਚ ਮੈਂ ਇੱਧਰੋਂ ਰੱਖਿਆ ਇਹ ਅਤੇ 1 ਇੰਚ ਇਹਦੀ ਉੱਪਰੋਂ ਲੰਬਾਈ ਰੱਖੀ ਹੈ ਅਤੇ ਅੱਧਾ ਇੰਚ ਚੌੜਾਈ। ਤੁਸੀਂ ਇਹਦੇ ਨਾਲ ਇਵੇਂ ਮਿਲਾ ਦੇਣਾ ਇਹ, ਠੀਕ ਹੈ ਜੀ। ਤੁਸੀਂ 1.5 ਵੀ ਰੱਖ ਸਕਦੇ ਹੋ ਜੇ ਚੌੜਾ ਕਫ ਕਰਨਾ, ਜੇ ਵੀ ਫਿਰ ਜ਼ਿਆਦਾ ਰੱਖਿਆ ਹੋਇਆ ਤਾਂ ਫਿਰ ਇਹ ਖੁੱਲ੍ਹਾ ਜਿਹਾ ਚੰਗਾ ਵੀ ਨਹੀਂ ਲੱਗਦਾ ਹੈਗਾ। ਤੁਸੀਂ 1.5 ਇੰਚ ਵੀ ਰੱਖ ਸਕਦੇ ਹੋ, 1.25 ਇੰਚ ਵੀ ਰੱਖ ਸਕਦੇ ਹੋ। ਅਤੇ ਤੁਸੀਂ ਫਿਰ ਇੱਧਰੋਂ ਵੀ ਥੋੜ੍ਹਾ ਜਿਹਾ ਵਧਾ ਲਿਓ ਇਹਨੂੰ, ਜਿੰਨਾ ਕੁ ਤੁਸੀਂ ਉੱਪਰ ਨੂੰ ਵਧਾਉਂਗੇ ਉਨਾ ਕੁ ਇੱਧਰ ਨੂੰ। ਫਿਰ ਤੁਸੀਂ ਨਾ ਇਹਨੂੰ ਤਿਰਛਾ ਐਵੇਂ ਕਟਿੰਗ ਕਰ ਲਿਓ। ਅਤੇ ਤੁਸੀਂ ਯੂ ਸ਼ੇਪ ਵੀ ਬਣਾ ਸਕਦੇ ਹੋ, ਐਵੇਂ ਗੋਲਾਈ ਦੇ ਵਿੱਚ ਵੀ ਬਣਾ ਸਕਦੇ ਹੋ ਜੀ ਇਹਨੂੰ। ਫਿਰ ਤੁਸੀਂ ਇਵੇਂ ਬਣਾ ਕੇ ਤੁਸੀਂ ਨਾ ਇੱਕ ਸੈਂਟਰ ਦੇ ਵਿੱਚ ਜਦ ਤੁਸੀਂ ਦੋਵੇਂ ਪਾਸੇ ਲਗਾ ਲਓਗੇ ਮੈਂ ਸੇਮ ਨਿਸ਼ਾਨੀ 'ਤੇ, ਤੁਸੀਂ ਸੈਂਟਰ ਦੇ ਵਿੱਚ ਇਹਦੇ ਕੱਟ ਲਗਾ ਲੈਣਾ ਛੋਟਾ ਜਿਹਾ, ਛੋਟਾ ਜਿਹਾ। ਜਿਹੜਾ ਤੁਸੀਂ ਕੱਟ ਲਗਾਉਂਗੇ, ਉਵੇਂ ਤੁਸੀਂ ਬਾਂਹ 'ਤੇ ਲਗਾ ਲੈਣਾ। ਬਾਂਹ ਵਾਲੇ ਕੱਪੜੇ 'ਤੇ ਤੁਸੀਂ ਇਵੇਂ ਛੋਟਾ ਜਿਹਾ ਕੱਟ ਬਾਂਹ ਵਾਲੇ ਕੱਪੜੇ 'ਤੇ ਲਗਾ ਲੈਣਾ ਛੋਟਾ। ਫਿਰ ਉਹ ਵਾਲੇ ਕੱਟ ਨੂੰ ਅਤੇ ਇਹਨੂੰ ਸੈਂਟਰ 'ਚ ਮਿਲਾ ਕੇ, ਜਿਵੇਂ ਇੱਥੇ ਮੈਂ ਲਗਾਇਆ ਸੀਗਾ ਪਹਿਲਾਂ, ਸੈਂਟਰ 'ਚ ਮਿਲਾ ਕੇ ਫਿਰ ਤੁਸੀਂ ਸੈਂਟਰ ਤੋਂ ਵੀ ਸਿਲਾਈ ਸ਼ੁਰੂ ਕਰ ਸਕਦੇ ਹੋ, ਤੁਸੀਂ ਇੱਥੇ ਤੋਂ ਵੀ ਸਿਰੇ ਤੋਂ ਵੀ ਸਿਲਾਈ ਸ਼ੁਰੂ ਕਰ ਸਕਦੇ ਹੋ। ਤੁਸੀਂ ਜਿੰਨਾ ਜਿੰਨਾ ਮਾਰਜਨ ਛੱਡਣਾ, ਤੁਸੀਂ ਇਵੇਂ ਛੱਡ ਕੇ ਅਤੇ ਕੱਪੜਾ ਕੱਟ ਕਰ ਲੈਣਾ। ਅਤੇ ਤੁਸੀਂ ਇੱਥੋਂ ਇਹ ਵਾਲਾ ਕੋਨਾ ਵੀ ਜ਼ਰੂਰ ਕੱਟ ਕਰ ਲੈਣਾ ਤਾਂ ਕਿ ਆਪਣਾ ਇਹ ਇੱਧਰੋਂ ਨਿਕਲ ਆਵੇ ਕੱਪੜਾ। ਇਹ ਪੈਨ ਜਾਂ ਸੂਈ ਦੀ ਮਦਦ ਨਾਲ ਤੁਸੀਂ ਐਵੇਂ ਇਹਨੂੰ ਕਰਕੇ ਕੱਪੜੇ ਨੂੰ ਤੁਸੀਂ ਇਹਦੇ ਕੋਨੇ ਕੱਢਣੇ ਆ ਬਾਹਰ ਚੰਗੀ ਤਰ੍ਹਾਂ। ਅਤੇ ਤੁਸੀਂ ਫਿਰ ਐਵੇਂ ਕੋਨੇ ਕੱਢ ਕੇ ਤੁਸੀਂ ਇਵੇਂ ਦੀ ਸ਼ੇਪ ਇਹ ਆ ਜੂਗੀ, ਤੁਸੀਂ ਇਹਦੇ 'ਤੇ ਸਿਲਾਈ ਲਗਾਉਣੀ ਹੈ ਜੀ। ਇਹ ਦੇਖੋ, ਮੈਂ ਪੁੱਠੇ ਪਾਸੇ ਰੱਖਿਆ ਸੀਗਾ ਇਹ, ਇੱਧਰੋਂ ਇਹ ਕੱਪੜਾ ਪੁੱਠਾ ਸੀਗਾ ਬਾਂਹ ਦਾ। ਪੁੱਠੇ ਪਾਸੇ ਰੱਖੋਗੇ ਜਦ ਆਪਾਂ, ਇਹ ਸਿੱਧੇ ਪਾਸੇ ਆ ਜਾਊਗਾ ਐਵੇਂ। ਅਤੇ ਤੁਸੀਂ ਫਿਰ ਇਹਦੇ ਉੱਤੇ ਇਵੇਂ ਸਿਲਾਈ ਲਗਾ ਲਿਓ। ਸਿਲਾਈ ਲਗਾ ਕੇ ਤੁਸੀਂ ਇੱਥੇ ਕੋਈ ਵੀ ਫਿਰ ਤੁਸੀਂ ਲੈਸ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਲੈਸ ਰੱਖ ਦਿਓ। ਅਤੇ ਇੱਥੇ ਨਾ ਇਹ ਸਿਲਾਈ ਲਗਾਉਣੀ ਜ਼ਰੂਰੀ ਹੈ, ਮੈਂ ਤੁਹਾਨੂੰ ਲਗਾ ਕੇ ਦਿਖਾ ਦਿੰਦੀ ਹਾਂ। ਅਤੇ ਇਹ ਸਿਲਾਈ ਲਗਾਉਣ ਤੋਂ ਬਾਅਦ ਇਹ ਵਧੀਆ ਲੱਗਣ ਲੱਗ ਜਾਂਦਾ। ਇਹ ਸਿਲਾਈ ਤੁਸੀਂ ਜ਼ਰੂਰ ਲਗਾਉਣੀ ਹੈ ਜੀ। ਅਤੇ ਤੁਸੀਂ ਫਿਰ ਇਵੇਂ ਕੋਈ ਤੁਹਾਡੇ ਕੋਲ ਜੇ ਲੈਸ ਰੱਖਣੀ ਚਾਹੁੰਦੇ ਹੋ, ਤੁਸੀਂ ਇਵੇਂ ਲੈਸ ਜ਼ਰੂਰ ਰੱਖਿਓ। ਫਿਰ ਤੁਸੀਂ ਇੱਥੇ ਇੱਕ ਅਤੇ ਫਿਰ ਇਹਦੀ ਫਾਈਨਲ ਲੁੱਕ ਐਵੇਂ ਦੀ ਆਊਗੀ। ਅਤੇ ਤੁਸੀਂ ਇੱਥੇ ਇੱਕ ਬਟਨ ਲਗਾ ਲਿਓ ਜੇ ਲਗਾਉਣਾ ਚਾਹੁੰਦੇ ਹੋ। ਅਤੇ ਮੇਰੀ ਇਹ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ thank you ਜੀ।